ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਵਿਚਾਰ ਲੜੀ ਵੀਡੀਓ ਦੀ ਜੋ ਚੱਲ ਰਹੀ ਹੈ, ਵਿਚਿੱਤਰ ਨਾਟਕ ਜਿਸ ਨੂੰ ਦਸਮ ਗ੍ਰੰਥ ਵੀ ਕਹਿੰਦੇ ਨੇ, ਉਹਦੇ ਉੱਤੇ ਹੈ। ਇਹ ਤੀਸਰੀ ਵੀਡੀਓ ਹੈ। ਅੱਜ ਅਸੀਂ ਜਾਣਾਂਗੇ ਕਿ ਸ੍ਰਿਸ਼ਟੀ ਦੀ ਰਚਨਾ ਬਾਰੇ ਇਹ ਗ੍ਰੰਥ ਵਿੱਚ ਕੀ ਲਿਖਿਆ ਹੋਇਆ ਹੈ ਔਰ ਗੁਰੂ ਗ੍ਰੰਥ ਸਾਹਿਬ ਜੀ ਅਨੁਸਾਰ ਸ੍ਰਿਸ਼ਟੀ ਦੀ ਰਚਨਾ ਬਾਰੇ ਸਾਡੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਕੀ ਦੱਸਦੇ ਹਨ। ਅਗਰ ਕੋਈ ਵੀ ਗੱਲ ਅਜਿਹੀ ਹੋਵੇ ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ ਹੋਰ ਤਰ੍ਹਾਂ ਦੱਸੀ ਹੋਵੇ ਔਰ ਇਸ ਗ੍ਰੰਥ ਵਿੱਚ ਹੋਰ ਤਰ੍ਹਾਂ ਦੱਸੀ ਗਈ ਹੋਵੇ, ਤਾਂ ਸਮਝ ਲੈਣਾ ਕਿ ਜ਼ਰੂਰ ਕੋਈ ਗੜਬੜ ਹੈ, ਕਿਤੇ ਨਾ ਕਿਤੇ ਗਲਤੀ ਹੋਈ ਹੈ ਕਿ ਸਾਡੇ ਆਦਿ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜੋ ਹੈ, ਉਹ ਜੋ ਕੁਝ ਲਿਖ ਕੇ ਗਏ ਨੇ ਉਹ ਸੱਚੋ ਸੱਚ ਹੈ। ਔਰ ਸਭ ਤੋਂ ਵੱਡੀ ਗੱਲ, ਉਹਨਾਂ ਦੀ ਲਿਖਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਉਸ ਤੋਂ ਇਲਾਵਾ ਸਿੱਖ ਧਰਮ ਦੇ ਨਾਂ ਤੇ ਬਹੁਤ ਸਾਰੇ ਗ੍ਰੰਥ ਹੋਂਦ ਵਿੱਚ ਆਏ ਹੋਏ ਨੇ। ਉਹਨਾਂ ਦੀ ਹਰ ਗ੍ਰੰਥ ਦੀ ਸਮੀਖਿਆ ਦੀ ਲੋੜ ਹੈ, ਉਸ ਦੀ ਪੜਚੋਲ ਦੀ ਲੋੜ ਹੈ ਤੇ ਅਸੀਂ ਉਸ ਗੱਲ ਨੂੰ ਰੱਖਣਾ, ਉਸ ਗ੍ਰੰਥ ਨੂੰ ਮੰਨਣਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਅਨੁਸਾਰ ਹੋਵੇ, ਔਰ ਜਿਹੜੀ ਗੱਲ, ਜਿਹੜਾ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਉਲਟ ਹੋਵੇ, ਹਰ ਸਿੱਖ ਨੇ ਉਸ ਨੂੰ ਰੱਦ ਕਰਨਾ, ਭਾਵੇਂ ਉਹ ਕਿਸੇ ਦੇ ਨਾਂ ਨਾਲ ਵੀ ਜੋੜਿਆ ਗਿਆ ਹੋਵੇ। ਜਿਸ ਗ੍ਰੰਥ ਦੀ ਅਸੀਂ ਵਿਚਾਰ ਕਰਨ ਜਾ ਰਹੇ ਹਾਂ, ਇਹਦੇ ਵਿੱਚ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਹੈ। ਇਸੇ ਕਰਕੇ ਅਸੀਂ ਇਸ ਦੀ ਵਿਚਾਰ ਕਰ ਰਹੇ ਹਾਂ। ਫੈਸਲਾ ਸੰਗਤਾਂ ਨੇ ਕਰਨਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਵਿਚਾਰ ਗੁਰੂ ਨਾਨਕ ਪਾਤਸ਼ਾਹ ਦੇ ਵਿਚਾਰਾਂ ਨਾਲੋਂ ਅਲੱਗ ਭਿੰਨ ਹੋ ਸਕਦੇ ਹਨ। ਆਓ ਅਸੀਂ ਇਸ ਵਿੱਚ ਗ੍ਰੰਥ ਵਿੱਚ ਦੇਖਦੇ ਹਾਂ ਕਿ ਸ੍ਰਿਸ਼ਟੀ ਦੀ ਰਚਨਾ ਬਾਰੇ ਇਹ ਗ੍ਰੰਥ ਕੀ ਕਹਿੰਦਾ। ਪ੍ਰਥਮ ਕਾਲ ਜਬ ਕਰਾ ਪਸਾਰਾ, ਜਦੋਂ ਕਾਲ ਨੇ ਸਭ ਤੋਂ ਪਹਿਲਾਂ ਪਸਾਰਾ ਕੀਤਾ। ਆਮ ਤੌਰ ਤੇ ਕੀ ਹੈ, ਸਾਡੇ ਕਥਾਵਾਚਕ, ਸਾਡੇ ਵਿਦਵਾਨ ਆਮ ਸੰਗਤਾਂ ਨੂੰ ਗੁੰਮਰਾਹ ਕਰਦੇ ਨੇ। ਜਿੱਥੇ ਕਾਲ ਹੈ ਨਾ, ਉੱਥੇ ਅਕਾਲ ਪੁਰਖ ਉਹਦਾ ਅਰਥ ਕਰਨਗੇ, ਜਦ ਕਿ ਐਸਾ ਕਿਤੇ ਨਹੀਂ ਲਿਖਿਆ ਹੋਇਆ। ਕਾਲ ਲਿਖਿਆ ਤੇ ਕਾਲ ਹੀ ਦੱਸੋ, ਕਿਉਂਕਿ ਜੇ ਅਕਾਲ ਪੁਰਖ ਕਰ ਦਿਓਗੇ ਨਾ ਤੇ ਗੁਰੂ ਗੋਬਿੰਦ ਸਿੰਘ ਜੀ ਗਲਤੀ ਕਰ ਸਕਦੇ ਹਨ, ਨਾ ਅਕਾਲ ਪੁਰਖ ਗਲਤੀ ਕਰ ਸਕਦੇ ਹਨ। ਜਿੱਥੇ ਕਾਲ ਲਿਖਿਆ, ਕਾਲ ਦੱਸੋ ਤਾਂ ਪਤਾ ਲੱਗੇਗਾ ਕਿ ਇਹ ਕੀ ਸੱਚਮੁੱਚ ਹੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਹੈ। ਤੋ ਕਾਲ ਲਿਖਿਆ ਹੋਇਆ ਹੈ, ਜਦੋਂ ਕਾਲ ਨੇ ਸਭ ਤੋਂ ਪਹਿਲਾਂ ਪਸਾਰਾ ਕੀਤਾ, ਓੰਕਾਰ ਤੇ ਸ੍ਰਿਸ਼ਟ ਉਪਾਰਾ, ਓੰਕਾਰ ਤੋਂ ਸ੍ਰਿਸ਼ਟੀ ਨੂੰ ਪੈਦਾ ਕੀਤਾ।
ਸਭ ਤੋਂ ਪਹਿਲਾਂ ਕੀ ਹੋਇਆ, ਮੈਂ ਅਰਥ ਹੀ ਦੱਸ ਦਿਆਂਗਾ। ਕਾਲ ਸੈਨ ਨਾਂ ਦਾ ਪਹਿਲਾ ਰਾਜਾ ਹੋਇਆ। ਨੌ ਹੁਣ ਇਸ ਗ੍ਰੰਥ ਦਾ ਲਿਖਾਰੀ ਸਾਨੂੰ ਮੁੱਢ 'ਚ ਲੈ ਗਿਆ ਕਿ ਸਭ ਤੋਂ ਪਹਿਲਾ ਰਾਜਾ ਜਿਹੜਾ ਕਾਲ ਸੈਨ ਹੋਇਆ। ਨਾਲ ਸਮਝਦੇ ਜਾਣਾ ਕਿ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਨੇ, ਜਾਂ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਏ। ਹੋਰ ਇਹ ਇਸ ਗ੍ਰੰਥ ਦਾ ਲਿਖਾਰੀ ਦੱਸ ਰਿਹਾ ਹੈ ਕਿ ਸਭ ਤੋਂ ਪਹਿਲਾਂ ਕੀ ਹੋਇਆ, ਕਾਲ ਸੈਨ ਨਾਂ ਦਾ ਰਾਜਾ ਪੈਦਾ ਹੋਇਆ, ਜੋ ਅਧਿਕ ਬਲ ਵਾਲਾ, ਅਤੁੱਲ ਰੂਪ ਵਾਲਾ ਅਤੇ ਅਨੂਪਮ ਸੀ। ਕਾਲਕੇਤ ਨਾਂ ਦਾ ਦੂਜਾ ਰਾਜ, ਦੂਜਾ ਰਾਜਾ ਕਾਲਕੇਤ। ਜਗਤ ਵਿੱਚ ਤੀਜਾ ਰਾਜਾ ਕਰੂਰ ਵਰਸ ਪੈਦਾ ਹੋਇਆ। ਕਾਲ ਤੁਜ ਚੌਥਾ ਰਾਜਾ ਸੁਸ਼ੋਭਿਤ ਹੋਇਆ, ਜਿਸ ਤੋਂ ਜਗਤ ਦਾ ਸਭ ਕੁਝ ਹੋਂਦ ਵਿੱਚ ਆਇਆ। ਮਤਲਬ ਚੌਥੇ ਰਾਜੇ ਤੋਂ ਬਾਅਦ ਵਿੱਚ ਹੁਣ ਸਮਝਣ ਸੋਚਣ ਵਾਲੀ ਵਿਚਾਰਨ ਵਾਲੀ ਗੱਲ ਬੜੀ ਬੜੀ ਹੀ ਡੂੰਘੀ ਹੈ ਕਿ ਰਾਜਾ ਪਰਜਾ ਦਾ ਹੁੰਦਾ ਹੈ। ਜਿੱਥੇ ਪਰਜਾ ਹੁੰਦੀ ਹੈ ਉੱਥੇ ਰਾਜਾ ਹੁੰਦਾ ਹੈ। ਸ੍ਰਿਸ਼ਟੀ ਦੀ ਰਚਨਾ ਹੋਈ ਨਹੀਂ ਹਾਲੇ, ਪਰਜਾ ਨਹੀਂ ਬਣੀ, ਕੋਈ ਲੋਕ ਨਹੀਂ, ਰਾਜਾ ਇਕੱਲਾ ਹੀ ਰਾਜਾ। ਮੰਨ ਲਓ ਇਹ ਰਾਜਾ ਵੀ ਰੱਬ ਹੀ ਹੋ ਗਿਆ, ਸਿੱਧੀ ਗੱਲ ਹੈ। ਔਰ ਰਾਜਾ ਪਹਿਲਾਂ ਹੋਇਆ, ਰਾਜਾ ਦੂਜਾ ਹੋਇਆ, ਰਾਜਾ ਤੀਜਾ ਹੋਇਆ, ਰਾਜਾ ਚੌਥਾ ਹੋਇਆ। ਚੌਥੇ ਰਾਜੇ ਤੋਂ ਅੱਗੇ ਜਾ ਕੇ ਸਾਰੀ ਸ੍ਰਿਸ਼ਟੀ ਦੀ, ਜਿਸ ਤੋਂ ਜਗਤ ਦਾ ਸਭ ਕੁਝ ਹੋਂਦ ਵਿੱਚ ਆਇਆ, ਜਿਸ ਦੇ ਸਰੀਰ ਉੱਤੇ ਹਜ਼ਾਰ ਅੱਖਾਂ ਸ਼ੋਭਾ ਦਿੰਦੀਆਂ ਹਨ। ਇਸ ਜਿਹੜਾ ਚੌਥਾ ਰਾਜਾ ਹੈ, ਇਸ ਦੇ ਸਰੀਰ ਉੱਤੇ ਹਜ਼ਾਰ ਅੱਖਾਂ ਸ਼ੋਭਾ ਦਿੰਦੀਆਂ ਹਨ, ਜਿਸ ਦੇ ਸਰੀਰ ਉੱਤੇ ਹਜ਼ਾਰ ਪੈਰ ਮੌਜੂਦ ਹਨ। ਮਤਲਬ ਹਜ਼ਾਰਾਂ ਅੱਖਾਂ ਤੇ ਹਜ਼ਾਰ ਪੈਰ। ਕਮਾਲ ਦੀਆਂ ਗੱਲਾਂ, ਸੁਣੀ ਜਾਓ, ਸਮਝੀ ਜਾਓ। ਜੋ ਸ਼ੇਸ਼ ਨਾਗ ਦੀ ਸੇਜਾ ਉੱਤੇ ਸੌਂਦਾ ਹੈ। ਇਹ ਰਾਜਾ ਸ਼ੇਸ਼ ਨਾਗ, ਨਾਗ ਦੀ ਸੇਜਾ ਉੱਤੇ ਸੌਂਦਾ ਹੈ। ਉਸ ਨੂੰ ਜਗਤ ਸੇਖ ਸਾਏ ਸ਼ੇਸ਼ਸ਼ਾਹੀ ਕਹਿੰਦਾ ਹੈ। ਉਸ ਨੇ ਇੱਕ ਕੰਨ ਤੋਂ ਮੈਲ ਕੱਢੀ। ਉਸ ਰਾਜਾ ਨੇ ਇੱਕ ਕੰਨ ਵਿੱਚੋਂ ਮੈਲ ਕੱਢੀ। ਅਸੀਂ ਗੁਰਬਾਣੀ ਪੜ੍ਹਦੇ ਹਾਂ ਨਾ, ਮਾਤ ਪਿਤਾ ਬਿਨ ਬਾਲ ਨਾ ਹੋਈ। ਹਰ ਵੀਡੀਓ ਵਿੱਚ ਆਉਣਾ ਇਹ, ਵਾਰ-ਵਾਰ ਆਉਣਾ। ਮਾਤਾ ਦੀ ਰਕਤ ਤੇ ਪਿਤਾ ਦੇ ਵੀਰਜ ਤੋਂ ਬਗੈਰ ਸ੍ਰਿਸ਼ਟੀ ਹੋਂਦ ਵਿੱਚ ਇਨਸਾਨ ਪੈਦਾ ਹੋਣ ਵਿੱਚ ਨਹੀਂ ਆਉਂਦੇ। ਜਾਨਵਰ ਵੀ ਐਵੇਂ ਹੁੰਦੇ ਨੇ। ਹਾਂ, ਕੁਛ ਗਰਮੀ ਤੋਂ ਹੁੰਦੇ ਨੇ, ਜਿੱਦਾਂ ਜੂਆਂ ਵਗੈਰਾ ਨੇ, ਉਹ ਪਸੀਨੇ ਤੋਂ ਹੋ ਜਾਂਦੀਆਂ, ਪਰ ਇਨਸਾਨਾਂ ਦੀ ਗੱਲ ਹੋ ਰਹੀ ਹੈ।
ਜਿਹੜੇ ਬੰਦੇ ਨੇ, ਇਸਤਰੀਆਂ ਨੇ, ਉਹ ਪੈਦਾ ਹੋਣ ਦਾ ਤਰੀਕਾ ਮਾਤ ਪਿਤਾ ਬਿਨ ਬਾਲ ਨਾ ਹੋਈ, ਉਹਦੇ ਵਾਸਤੇ ਹੈ। ਤੇ ਇਹ ਜਿਹੜਾ ਇੱਥੇ ਜਿਹੜਾ ਪੈਦਾ ਪੈਦਾਇਸ਼ ਹੋ ਰਹੀ ਹੈ, ਇੱਕ ਸਰਵਣ ਤੇ ਮੈਲ ਨਿਕਾਰਾ, ਉਸਨੇ ਇੱਕ ਕੰਨ ਵਿੱਚੋਂ ਮੈਲ ਕੱਢੀ, ਉਸ ਤੋਂ ਮੱਧ ਅਤੇ ਕੈਟਬ ਨੇ ਸਰੀਰ ਧਾਰਨ ਕੀਤਾ। ਦੋ ਰਾਖਸ਼ ਪੈਦਾ ਹੋ ਗਏ। ਸਭ ਤੋਂ ਪਹਿਲਾਂ ਰਾਖਸ਼ ਪੈਦਾ ਹੋਣ। ਉਸਨੇ ਦੂਜੇ ਕੰਨ ਵਿੱਚੋਂ ਮੈਲ ਕੱਢੀ, ਉਸ ਤੋਂ ਇਹ ਸਾਰੀ ਸ੍ਰਿਸ਼ਟੀ ਬਣੀ। ਹੋਰ ਜੋ ਕੁਝ ਦੁਨੀਆ ਵਿੱਚ ਹੈ, ਉਹ ਚੌਥਾ ਜਿਹੜਾ ਰਾਜਾ ਸ਼ੇਖ ਸਾਈਂ ਵੀ ਇਹਨੂੰ ਕਹਿੰਦੇ ਨੇ, ਉਹਦੇ ਕੰਨ, ਉਹ ਜਦੋਂ ਕੰਨ ਵਿੱਚੋਂ ਮੈਲ ਕੱਢੀ ਤਾਂ ਸਾਰੀ ਸ੍ਰਿਸ਼ਟੀ ਪੈਦਾ ਹੋ ਗਈ, ਬਣ ਗਈ। ਫਿਰ ਕਾਲ ਨੇ ਉਹਨਾਂ ਮੱਧ ਅਤੇ ਕੈਟਬ ਦਾ ਵੱਧ ਕਰ ਦਿੱਤਾ। ਪਹਿਲਾਂ ਉਹਨਾਂ ਨੂੰ ਪੈਦਾ ਕੀਤਾ ਰੱਬ ਨੇ ਜਾਂ ਰਾਜੇ ਨੇ ਜਾਂ ਸ਼ੇਸ਼ ਸਾਈਂ ਨੇ, ਔਰ ਫਿਰ ਉਹਨੂੰ ਮਾਰ ਦਿੱਤਾ, ਉਹਨਾਂ ਨੂੰ ਮਾਰ ਦਿੱਤਾ। ਖਿਆਲ ਕਰਨਾ, ਇਹ ਸਭ ਕੁਝ ਬਣ ਗਿਆ, ਹਾਲੇ ਧਰਤੀ ਨਹੀਂ ਬਣੀ ਸੀ। ਔਰ ਇਸ ਲਿਖਾਰੀ ਨੂੰ ਇਹ ਵੀ ਪਤਾ ਨਹੀਂ ਕਿ ਜਿਹੜਾ ਸਮੁੰਦਰ ਹੈ ਉਹ ਵੀ ਧਰਤੀ ਤੇ ਹੀ ਹੈ। ਉਹ ਕੋਈ ਸੱਤਰ ਇਕਹੱਤਰ ਪਰਸੈਂਟ ਜਿਹੜਾ ਹਿੱਸਾ ਧਰਤੀ ਦਾ ਹੈ ਉਹ ਸਮੁੰਦਰ ਹੈ, ਉਹ ਪਾਣੀ ਹੈ। ਉਨੱਤੀ ਪੁਆਇੰਟ ਸਮਥਿੰਗ ਜਿਹੜਾ ਉਹ ਸਿਰਫ ਸੁੱਕੀ ਧਰਤੀ ਹੈ। ਤੇ ਇਹ ਲਿਖਾਰੀ ਔਜੜੇ ਪਿਆ ਹੋਇਆ ਆਪ, ਪਰ ਸਾਡੇ ਵੀਰ ਕਹਿ ਰਹੇ ਗੁਰੂ ਗੋਬਿੰਦ ਸਿੰਘ ਜੀ ਨੇ, ਮਾਫ ਕਰਨਾ, ਸਾਡੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਐਡੇ ਭੁਲੱਕੜ ਨਹੀਂ ਸਨ ਕਿ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਸਮੁੰਦਰ ਜਿਹੜਾ ਉਹ ਧਰਤੀ ਤੇ ਹੀ ਹੈ। ਤਾਂ ਇਹਨਾਂ ਨੇ, ਇਸ ਕਹਾਣੀ ਦੇ ਰਚਨਹਾਰ ਨੇ ਇਹ ਰਾਜੇ ਪੈਦਾ ਕਰ ਦਿੱਤੇ, ਧਰਤੀ ਪੈਦਾ ਨਹੀਂ ਹੋਈ, ਪਰਜਾ ਪੈਦਾ ਨਹੀਂ ਹੋਈ, ਸ੍ਰਿਸ਼ਟੀ ਪੈਦਾ ਨਹੀਂ ਹੋਈ। ਔਰ ਫਿਰ ਉਸ ਰਾਜਾ, ਚੌਥਾ ਰਾਜਾ ਜਿਹਨੂੰ ਸ਼ੇਖ ਸਾਈਂ ਵੀ ਕਹਿੰਦੇ ਨੇ, ਜਿਹੜਾ ਸ਼ੇਖ ਸ਼ੇਸ਼ ਨਾਗ ਦੀ ਸੇਜ ਉੱਤੇ ਸੁੱਤਾ ਪਿਆ ਸੀ, ਉਸਨੇ ਕੰਨ ਵਿੱਚੋਂ ਮੈਲ ਕੱਢੀ ਤਾਂ ਦੋ ਰਾਖਸ਼ ਪੈਦਾ ਹੋ ਗਏ। ਦੂਸਰੇ ਕੰਨ ਵਿੱਚੋਂ ਮੈਲ ਕੱਢੀ, ਸਾਰੀ ਸ੍ਰਿਸ਼ਟੀ ਬਣ ਗਈ। ਔਰ ਫਿਰ ਉਸਨੇ ਉਸ ਦੋਨਾਂ ਰਾਖਸ਼ਾਂ ਨੂੰ ਮਾਰ ਦਿੱਤਾ। ਤੇ ਉਹ ਜਦੋਂ ਉਹਨਾਂ ਨੂੰ ਮਾਰਿਆ, ਹੁਣ ਪਤਾ ਨਹੀਂ ਹਵਾ 'ਚ ਹੋਣਗੇ ਕਿ ਧਰਤੀ ਬਣੀ ਨਹੀਂ ਹਾਲੇ। ਹੁਣ ਇਹ ਖਿਆਲ ਕਰਨਾ। ਫਿਰ ਕਹਿੰਦੇ ਨੇ ਉਹਨਾਂ ਦੀ ਮਿੱਝ ਮੇਦ ਸਮੁੰਦਰ ਵਿੱਚ ਡਿੱਗੀ। ਉਹਨਾਂ ਰਾਖਸ਼ਾਂ ਦੀ ਮਿੱਝ ਸਮੁੰਦਰ ਵਿੱਚ ਡਿੱਗੀ। ਜਦ ਧਰਤੀ ਨਹੀਂ ਸੀ ਤਾਂ ਸਮੁੰਦਰ ਕਿੱਥੇ ਸੀ? ਸਮੁੰਦਰ ਇਸੇ ਧਰਤੀ ਉੱਤੇ ਹੀ ਹੈ ਭਾਈ, ਹੋਰ ਤਾਂ ਕਿਤੇ ਸਮੁੰਦਰ ਹੈ ਨਹੀਂ। ਉਹਨਾਂ ਦੀ ਮਿੱਝ ਸਮੁੰਦਰ ਵਿੱਚ ਡਿੱਗੀ।
ਉਸ ਦੀ ਚਿਕਨਾਈ ਜਲ ਉੱਤੇ ਤਰਦੀ ਰਹੀ। ਤਦ ਤੋਂ ਧਰਤੀ ਦਾ ਨਾਂ ਮੇਧਾ ਕਿਹਾ ਜਾਣ ਲੱਗਿਆ। ਭਾਵ ਇਹ ਜਿਹੜੀ ਧਰਤੀ ਬਣੀ ਆ, ਉਹ ਮਧੂ ਤੇ ਕੈਟਭ ਜਿਹੜੇ ਦੋ ਰਾਖਸ਼ ਸਨ, ਦੈਂਤ ਸਨ, ਉਹਨਾਂ ਨੂੰ ਜਦੋਂ ਮਾਰਿਆ, ਉਹਨਾਂ ਦੀ ਮਿੱਝ ਲਹੂ ਜਿਹੜਾ ਉਹ ਧਰ ਡਿੱਗਿਆ ਸਮੁੰਦਰ 'ਚ, ਉਹ ਸਮੁੰਦਰ ਦੇ ਉੱਤੇ ਤਰ ਗਈ। ਇਸ ਕਰਕੇ ਇਸ ਨੂੰ ਮੇਧਾ ਕਹਿੰਦੇ ਨੇ। ਉਸ ਤੋਂ ਧਰਤੀ ਬਣ ਗਈ। ਹੁਣ ਅਸੀਂ ਇੱਕ ਬਹੁਤ ਹੀ ਸੁੰਦਰ ਗੱਲ ਜਿਹੜੀ ਆਪਾਂ ਹੋਰ ਸਾਂਝੀ ਕਰਨੀ ਆ, ਕਿਉਂਕਿ ਜਦੋਂ ਅਸੀਂ ਕੋਈ ਵੀ ਕਿਸੇ ਵੀ ਰਚਨਾ ਨੂੰ ਆਪਣੇ ਕਿਸੇ ਸਤਿਗੁਰੂ ਨਾਲ ਜੋੜਦੇ ਹਾਂ, ਉਹਦੀਆਂ ਮੈਰਿਟਸ, ਡੀਮੈਰਿਟਸ, ਉਹਦਾ ਨਫਾ ਨੁਕਸਾਨ ਸਾਡੇ ਸਤਿਗੁਰਾਂ ਦੇ ਸਿਰ ਪੈਂਦਾ। ਜੇ ਉਹਦੇ ਵਿੱਚ ਕੋਈ ਗਲਤੀ ਹੋਈ ਹੈ, ਜੇ ਭੁੱਲ ਹੋਈ ਹੈ, ਇਹਦਾ ਮਤਲਬ ਉਹ ਸਾਡੇ ਸਤਿਗੁਰੂ ਭੁੱਲਣ ਵਾਲੇ ਸਨ, ਉਹ ਗਲਤੀਆਂ ਦੇ ਕਰਨ ਵਾਲੇ ਸਨ, ਗਲਤੀਆਂ ਦੇ ਪੁਤਲੇ ਸਨ, ਉਹ ਸੱਚੋ ਹੀ ਸੱਚ ਨਹੀਂ ਸਨ, ਉਹਨਾਂ ਨੂੰ ਸਮਝ ਨਹੀਂ ਸੀ, ਉਹਨਾਂ ਨੂੰ ਗਿਆਨ ਨਹੀਂ ਸੀ। ਹੁਣ ਸਾਨੂੰ ਸਾਰਿਆਂ ਨੂੰ ਪਤਾ ਕਿ ਪਾਣੀ ਉੱਤੇ ਉਹ ਚੀਜ਼ ਤਰਦੀ ਹੈ ਜਿਹੜੀ ਪਾਣੀ ਨਾਲੋਂ ਹਲਕੀ ਹੁੰਦੀ ਹੈ। ਇਹ ਸਪੈਸੀਫਿਕ ਗ੍ਰੈਵਿਟੀ ਜਿਹੜੀ ਜਿਸ ਚੀਜ਼ ਦੀ ਜ਼ਿਆਦਾ ਹੁੰਦੀ ਹੈ, ਉਹ ਚੀਜ਼ ਪਾਣੀ ਉੱਤੇ ਨਹੀਂ ਤਰ ਸਕਦੀ, ਉਸਨੇ ਪਾਣੀ ਵਿੱਚ ਡੁੱਬਣਾ ਹੈ। ਪਾਣੀ ਦੇ ਉੱਤੇ ਚੀਜ਼ ਤਰ ਉਹ ਸਕਦੀ ਹੈ ਜਿਹਦੀ ਸਪੈਸੀਫਿਕ ਗ੍ਰੈਵਿਟੀ ਪਾਣੀ ਨਾਲੋਂ ਘੱਟ ਹੋਵੇ। ਮੈਂ ਉਹ ਸਾਰੀ ਰਿਸਰਚ ਕੀਤੀ ਹੈ ਤੇ ਮੈਨੂੰ ਕੀ ਲੱਭਿਆ ਕਿ ਜਿਹੜਾ ਪਾਣੀ ਹੈ ਉਹ ਚਾਰ ਡਿਗਰੀ ਸੈਂਟੀਗ੍ਰੇਡ ਤੇ ਹੁੰਦਾ, ਉਹ ਇੱਕ ਹੁੰਦਾ, ਉਹਦੀ ਸਪੈਸੀਫਿਕ ਗ੍ਰੈਵਿਟੀ ਇੱਕ ਹੁੰਦੀ ਹੈ। ਔਰ ਜਿਹੜੀ ਵੀਹ ਡਿਗਰੀ ਤੇ ਜਿਹੜੀ ਹੈ ਪਾਣੀ ਦੀ ਸਪੈਸੀਫਿਕ ਗ੍ਰੈਵਿਟੀ ਹੁੰਦੀ ਹੈ ਜ਼ੀਰੋ ਪੁਆਇੰਟ ਨੌਂ ਨੌਂ ਅੱਠ ਦੋ, ਔਰ ਚਾਲੀ ਡਿਗਰੀ ਸੈਂਟੀਗ੍ਰੇਡ ਤੇ ਵੀ ਸਪੈਸੀਫਿਕ ਗ੍ਰੈਵਿਟੀ ਜਿਹੜੀ ਹੁੰਦੀ ਹੈ ਪਾਣੀ ਦੀ, ਉਹ ਜ਼ੀਰੋ ਪੁਆਇੰਟ ਨੌਂ ਨੌਂ ਦੋ ਦੋ ਹੁੰਦੀ ਹੈ। ਤੇ ਇਸ ਤਰ੍ਹਾਂ ਕਰਕੇ ਪਾਣੀ ਦੀ ਸਪੈਸੀਫਿਕ ਗ੍ਰੈਵਿਟੀ ਜਿਹੜੀ ਹੈ ਉਹ ਖੂਨ ਨਾਲੋਂ ਘੱਟ ਹੈ, ਤੇ ਖੂਨ ਤੇ ਮਿੱਝ ਪਲਾਜ਼ਮਾ ਜਿਹਨੂੰ ਕਹਿੰਦੇ ਨੇ, ਉਹਦੀ ਸਪੈਸੀਫਿਕ ਗ੍ਰੈਵਿਟੀ ਜਿਹੜੀ ਹੈ ਉਹ ਹੈਗੀ ਐਵਰੇਜ ਹੈ ਇੱਕ ਪੁਆਇੰਟ ਜ਼ੀਰੋ ਛੇ ਦੋ ਇੱਕ ਤੇ ਜਿਹੜੀ ਉਹਨਾਂ ਦਾ ਰੇਂਜ ਹੈ ਉਹ ਹੈ ਇੱਕ ਪੁਆਇੰਟ ਜ਼ੀਰੋ ਛੇ ਪੰਜ ਦੋ, ਇੱਕ ਦਸ਼ਮਲਵ ਜ਼ੀਰੋ ਛੇ ਪੰਜ ਦੋ ਤੋਂ ਲੈ ਕੇ ਇੱਕ ਦਸ਼ਮਲਵ ਜ਼ੀਰੋ ਪੰਜ ਨੌ ਸਿਫਰ। ਭਾਵ ਇਹਦੀ ਸਪੈਸੀਫਿਕ ਗ੍ਰੈਵਿਟੀ ਜਿਹੜੀ ਹੈ, ਘਣਤਾ ਹੈ, ਉਹ ਪਾਣੀ ਨਾਲੋਂ ਜ਼ਿਆਦਾ ਹੈ। ਅਗਰ ਮੰਨ ਲਓ ਕਿ ਵਾਕਈ ਹਵਾ ਦੇ ਵਿੱਚ ਮਧੂ ਤੇ ਕੈਟਬ ਨੂੰ ਰੱਬ ਨੇ ਮਾਰ ਦਿੱਤਾ, ਕਾਲ ਨੇ ਵੱਧ ਕਰ ਦਿੱਤਾ, ਉਸ ਰਾਜੇ ਨੇ ਮਾਰ ਦਿੱਤਾ, ਤਾਂ ਉਸ ਦੀ ਮਿੱਝ ਅਤੇ ਲਹੂ ਜਿਹੜਾ ਹੈ ਉਸ ਨੇ ਪਾਣੀ ਦੇ ਥੱਲੇ ਚਲੇ ਜਾਣਾ ਸੀ, ਪਾਣੀ ਨੇ ਉੱਤੇ ਆ ਜਾਣਾ ਸੀ, ਤਾਂ ਧਰਤੀ ਕਿਵੇਂ ਬਣ ਜਾਂਦੀ? ਪਰ ਕਿਉਂਕਿ ਸਾਨੂੰ ਦਿਮਾਗੀ ਪੱਖੋਂ ਇਹ ਲਿਖਾਰੀਆਂ ਨੇ, ਇਹਨਾਂ ਗ੍ਰੰਥਾਂ ਨੇ ਖੋਖਲਾ ਕਰ ਦਿੱਤਾ, ਇਸ ਕਰਕੇ ਅਸੀਂ ਇਸ ਜਿਹੀਆਂ ਅਣਹੋਣੀਆਂ ਗੱਲਾਂ ਨੂੰ ਮੰਨਣ ਲੱਗ ਗਏ, ਸਾਡੇ ਦਿਮਾਗਾਂ ਵਿੱਚ ਪਾ ਦਿੱਤੀਆਂ ਗਈਆਂ। ਪਰ ਅੱਜ ਸਾਇੰਸ ਦਾ ਯੁੱਗ ਹੈ, ਕੋਈ ਵੀ ਬੰਦਾ ਸਰਚ ਕਰਕੇ ਗੂਗਲ 'ਤੇ ਸਰਚ ਮਾਰ ਕੇ ਲੱਭ ਸਕਦਾ ਹੈ ਕਿ ਜਿਹੜੀ ਮਿੱਝ ਹੈ ਅਤੇ ਜਿਹੜੀ ਪਲਾਜ਼ਮਾ ਜਿਹੜਾ ਖੂਨ ਹੈ, ਇਸ ਦੀ ਜੋ ਘਣਤਾ ਹੈ ਉਹ ਪਾਣੀ ਨਾਲੋਂ ਭਾਰੀ ਹੈ, ਅਤੇ ਜਿਹੜੀ ਭਾਰੀ ਚੀਜ਼ ਹੈ ਪਾਣੀ ਵਿੱਚ ਡੁੱਬ ਜਾਂਦੀ ਹੈ। ਸਾਨੂੰ ਪਤਾ ਕਿ ਬਰਫ਼ ਪਾਣੀ ਤੋਂ ਹੀ ਬਣਦੀ ਹੈ, ਪਰ ਉਸ ਦੀ ਘਣਤਾ ਘੱਟ ਜਾਂਦੀ ਹੈ, ਉਹ ਹਲਕੀ ਹੋ ਜਾਂਦੀ ਹੈ। ਉਹੀ ਪਾਣੀ ਤੋਂ ਬਣੀ ਹੋਈ ਬਰਫ਼ ਪਾਣੀ ਉੱਤੇ ਤਰਦੀ ਹੈ। ਪਰ ਜਿਹੜੀ ਮਿੱਝ ਹੈ, ਉਹ ਜਿਹੜਾ ਖੂਨ ਹੈ, ਇਹਦੀ ਘਣਤਾ ਪਾਣੀ ਨਾਲੋਂ ਜ਼ਿਆਦਾ ਹੈ। ਇਹ ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਕੋਈ ਵੀ ਸਰਚ ਕਰਕੇ ਦੇਖ ਸਕਦਾ। ਹੁਣ ਇੱਕ ਪਾਸੇ ਗੁਰਬਾਣੀ ਇਹ ਕਹਿ ਰਹੀ ਸਾਨੂੰ, ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼। ਵੀ ਉਸ ਸ੍ਰਿਸ਼ਟੀ ਦੀ ਰਚਨਾ ਦਾ ਅਸੀਂ ਲੇਖਾ ਨਹੀਂ ਕਰ ਸਕਦੇ, ਅਸੀਂ ਨਹੀਂ ਦੱਸ ਸਕਦੇ ਕਦੋਂ ਕਿਵੇਂ ਪੈਦਾ ਹੋਈ। ਪਰ ਇਹ ਲਿਖਾਰੀ ਗੁਰਬਾਣੀ ਨੂੰ ਰੱਦ ਕਰਦਾ ਹੋਇਆ ਇਹ ਕਹਿੰਦਾ ਕਿ ਮੈਂ ਦੱਸਦਾ ਇਹ ਸਾਰੀ ਸ੍ਰਿਸ਼ਟੀ ਦੀ ਰਚਨਾ ਕਿਵੇਂ ਹੋਈ। ਮੰਨ ਲਓ ਜਪਜੀ ਸਾਹਿਬ 'ਚ ਜਿਹੜਾ ਅਸੀਂ ਸਾਰਾ ਕੁਝ ਪੜ੍ਹਿਆ ਨਾ, ਇਸ ਨੇ ਰੱਦ ਕਰ ਦਿੱਤਾ। ਤੋ ਉੱਥੇ ਇਹ ਲਿਖਿਆ ਸੀ ਜਾਂ ਕਰਤਾ, ਕਿਹਨੂੰ ਪਤਾ? ਕਹਿੰਦੇ ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਈ। ਜਿਸ ਨੇ ਇਹ ਸਭ ਕੁਝ ਬਣਾਇਆ ਹੈ ਉਸ ਨੂੰ ਪਤਾ ਹੈ, ਮੈਂ ਨਹੀਂ ਦੱਸ ਸਕਦਾ। ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਮੈਨੂੰ ਨਹੀਂ ਪਤਾ। ਪਰ ਇਸ ਗ੍ਰੰਥ ਦਾ ਲਿਖਾਰੀ ਸਾਡੇ ਵੀ ਵਿਦਵਾਨਾਂ ਨੇ, ਸਾਡੇ ਸਿੱਖਾਂ ਨੇ ਕਹਿਤਾ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ। ਇਹਦਾ ਮਤਲਬ ਇਹ ਹੋਇਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਤਾ ਨਹੀਂ ਸੀ ਕਿ ਸ੍ਰਿਸ਼ਟੀ ਦੀ ਸ੍ਰਿਸ਼ਟੀ ਕਿਵੇਂ ਹੋਂਦ ਵਿੱਚ ਆਈ, ਧਰਤੀ ਕਿਵੇਂ ਬਣੀ, ਇਹ ਪਸਾਰਾ ਕਿਵੇਂ ਹੋਇਆ। ਪਰ ਇਸ ਸਮੇਂ ਦਸਵੇਂ ਪਾਤਸ਼ਾਹ ਤੱਕ ਆਉਂਦਿਆਂ ਆਉਂਦਿਆਂ ਉਹਨਾਂ ਨੂੰ ਪਤਾ ਲੱਗਾ। ਇਹਦਾ ਮਤਲਬ ਗੁਰੂ ਨਾਨਕ ਸਾਹਿਬ ਦਾ ਗਿਆਨ ਥੋੜ੍ਹਾ ਸੀ। ਮੈਂ ਨਹੀਂ ਕਹਿ ਰਿਹਾ, ਮੇਰੀ ਮੇਰੀ ਜੀਭ ਜਲ ਜਾਏ ਜੇ ਮੈਂ ਕਹਾਂ, ਇਹ ਇਸ ਗ੍ਰੰਥ ਦਾ ਲਿਖਾਰੀ ਕਹਿ ਰਿਹਾ ਕਿ ਉਦੋਂ ਉਹਨਾਂ ਨੂੰ ਤਾਂ ਪਤਾ ਨਹੀਂ, ਉਹਨੇ ਕਹਿਤਾ ਮੈਨੂੰ ਪਤਾ ਨਹੀਂ ਵੀ ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ। ਇਹ ਲਿਖਾਰੀ ਕਹਿ ਰਿਹਾ ਕਿ ਮੈਂ ਦੱਸਦਾ ਇੱਦਾਂ ਪੈਦਾ ਹੋਈ, ਇੱਦਾਂ ਚਾਰ ਰਾਜੇ ਹੋਏ, ਉਹਨਾਂ ਤੋਂ ਮਧੂ ਕੈਟਭ ਹੋਇਆ, ਫਿਰ ਇੱਕ ਕੰਨ ਚੋਂ ਮੈਲ ਕੱਢ ਕੇ ਸਾਰੀ ਸ੍ਰਿਸ਼ਟੀ ਦੀ ਰਚਨਾ ਹੋਈ ਹੈ। ਅਤੇ ਇਸ ਤਰ੍ਹਾਂ ਕਰਕੇ ਬਾਅਦ ਦੇ ਵਿੱਚ ਉਹ ਰਾਜੇ ਜਦੋਂ ਰਾਜੇ ਨੇ ਮਾਰ ਦਿੱਤਾ ਉਹਨਾਂ ਨੂੰ, ਦੈਂਤਾਂ ਨੂੰ, ਉਹਨਾਂ ਦੀ ਮਿੱਝ ਧਰਤੀ ਪਾਣੀ ਉੱਤੇ ਤਰ ਗਈ, ਉਹ ਤੋਂ ਮੇਦਨੀ ਨਾਂ ਪੈ ਗਿਆ, ਧਰਤੀ ਬਣ ਗਈ। ਤਦ ਤੋਂ ਧਰਤੀ ਦਾ ਨਾਂ ਮੇਧਾ ਕਿਹਾ ਜਾਣ ਲੱਗਿਆ। ਜੋ ਪੁਰਸ਼ ਭਲੇ ਸਾਧ ਕਰਮ ਕਰਦਾ ਹੈ ਉਹ ਦੇਵਤਾ ਨਾਂ ਨਾਲ ਜਾਣਿਆ ਜਾਂਦਾ ਹੈ। ਜਿਹੜਾ ਸੰਸਾਰ ਵਿੱਚ ਮਾੜੇ ਕਰਮ ਕਰਦਾ ਹੈ ਸਾਰੇ ਉਹਨਾਂ ਦਾ ਨਾਂ ਦੈਂਤ ਅਸੁਰ ਰੱਖ ਦਿੰਦੇ ਹਨ। ਵਿਸਤਾਰ ਬਹੁਤ ਹੈ, ਕਿੱਥੋਂ ਤੱਕ ਵਖਾਣ ਕਰਾਂ, ਕਿਉਂਕਿ ਗ੍ਰੰਥ ਦੇ ਵਧਣ ਦਾ ਬਹੁਤ ਡਰ ਲੱਗਦਾ ਹੈ। ਇਹ ਸਾਰੇ ਮੈਂ ਅਰਥ ਕਰਕੇ ਸੁਣਾ ਰਿਹਾ। ਉਹਨਾਂ ਤੋਂ ਅੱਗੇ ਬਹੁਤ ਰਾਜੇ ਹੋਏ ਜਿਨ੍ਹਾਂ ਨੇ ਦਕਸ਼ ਪ੍ਰਜਾਪਤੀ ਨੂੰ ਪੈਦਾ ਕੀਤਾ। ਉਸ ਦੇ ਘਰ ਦਸ ਹਜ਼ਾਰ ਲੜਕੀਆਂ ਨੇ ਜਨਮ ਲਿਆ। ਦਸ ਹਜ਼ਾਰ ਲੜਕੀਆਂ ਨੇ ਜਨਮ ਲਿਆ, ਜਿਨ੍ਹਾਂ ਵਰਗੀ ਸੁੰਦਰ ਹੋਰ ਕੋਈ ਨਹੀਂ ਲੱਗਦੀ ਸੀ। ਉਦੋਂ ਕਾਲ ਨੇ ਅਜਿਹੀ ਖੇਡ ਵਰਤਾਈ, ਅਕਾਲ ਪੁਰਖ ਨੇ ਨਹੀਂ ਬਈ, ਕਾਲ ਨੇ, ਧਿਆਨ ਦਿੰਦੇ ਜਾਣਾ, ਇੱਥੇ ਅਕਾਲ ਪੁਰਖ ਕਿਤੇ ਨਹੀਂ ਲਿਖਿਆ ਹੋਇਆ, ਕਿ ਉਸ ਨੇ ਸਾਰੀਆਂ ਲੜਕੀਆਂ ਰਾਜਿਆਂ ਨੂੰ ਵਿਆਹ ਦਿੱਤੀਆਂ। ਦੇਖੋ ਗੱਪ ਗਪੌੜ ਜਿੱਧਰ ਮਰਜ਼ੀ ਤੁਰੇ ਫਿਰਦੇ ਆ ਵੀ ਦਸ ਹਜ਼ਾਰ ਲੜਕੀਆਂ ਪੈਦਾ ਹੋ ਗਈਆਂ, ਸਾਰੀਆਂ ਇਹਨਾਂ ਦਸ ਹਜ਼ਾਰ ਰਾਜੇ ਵੀ ਸੀ, ਸ੍ਰਿਸ਼ਟੀ ਦੀ ਰਚਨਾ ਹਾਲੇ ਹੋਈ ਨਹੀਂ, ਇਹ ਰਾਜੇ ਕਿੱਥੋਂ ਆ ਗਏ ਇੰਨੇ ਸਾਰੇ, ਧਰਤੀ ਤਾਂ ਹੁਣੇ ਬਣੀ ਹਾਲੇ, ਮਤਲਬ ਪੂਰੇ ਗੱਪ। ਬੰਤਾ, ਕਦਰੂ, ਦਿੱਤ, ਅਦਿੱਤ ਚਾਰੇ ਕਸ਼ਯਪ ਰਿਸ਼ੀ ਦੇ ਨਾਲ ਕਸ਼ਯਪ ਰਿਸ਼ੀ ਨੇ ਵਿਆਹ ਲਈਆਂ, ਜਿਨ੍ਹਾਂ ਤੋਂ ਸਾਰੇ ਸੱਪ, ਕਦਰੂ ਤੋਂ ਗਰੁੜ, ਵਨਤਾ ਤੋਂ ਦੇਵਤੇ, ਅਦਿੱਤੀ ਤੋਂ ਅਤੇ ਦੈਂਤ ਦਿੱਤੇ ਤੋਂ ਰਿਸ਼ੀ ਨੇ ਪੈਦਾ ਕਰ ਲਏ। ਅੱਗੇ ਇਹ ਸਾਰਾ ਕੁਝ ਪੈਦਾ ਹੋਇਆ, ਇਹ ਦੇਖ ਲਓ ਸ੍ਰਿਸ਼ਟੀ ਰਚਨਾ। ਉਹਨਾਂ ਬੱਚਿਆਂ ਵਿੱਚੋਂ ਕਿਸੇ ਨੇ ਸੂਰਜ ਦਾ ਰੂਪ ਧਾਰਨ ਕੀਤਾ। ਮੈਂ ਸੂਰਜ ਵੀ ਇਵੇਂ ਪੈਦਾ ਹੋਇਆ, ਠੀਕ ਹੈ। ਜੇ ਉਹਨਾਂ ਦੇ ਵੰਸ਼ ਵੰਸ਼ ਦੇ ਰਾਜਿਆਂ ਦੇ ਨਾਂ ਸੁਣਾਵਾਂ ਤਾਂ ਕਥਾ ਦੇ ਵਧਣ ਦਾ ਬਹੁਤ ਡਰ ਲੱਗਦਾ ਹੈ। ਉਸ ਸੂਰਜ ਦੇ ਵੰਸ਼ ਵਿੱਚ ਰਘੂ ਨਾਂ ਦਾ ਰਾਜਾ ਹੋਇਆ, ਜਿਸ ਤੋਂ ਜਗਤ ਵਿੱਚ ਰਘੂ ਵੰਸ਼ ਚੱਲਿਆ।
ਉਸ ਦਾ ਅਜ ਨਾਂ ਦਾ ਸ੍ਰੇਸ਼ਟ ਪੁੱਤਰ ਪੈਦਾ ਹੋਇਆ, ਮਹਾਰਥੀ ਜੋ ਮਹਾਰਥੀ ਅਤੇ ਮਹਾਨ ਧਨੁਸ਼ਧਾਰੀ ਸੀ। ਜਦੋਂ ਉਸ ਨੇ ਜੋਗ ਦਾ ਭੇਖ ਲਿਆ ਤਾਂ ਰਾਜ ਪਾਟ ਆਪਣੇ ਪੁੱਤਰ ਦਸ਼ਰਥ ਨੂੰ ਸੌਂਪ ਦਿੱਤਾ। ਉਹ ਵੀ ਮਹਾਨ ਧਨੁਸ਼ਧਾਰੀ ਸੀ। ਉਸ ਨੇ ਆਪਣੀ ਖੁਸ਼ੀ ਨਾਲ ਤਿੰਨ ਇਸਤਰੀਆਂ ਨਾਲ ਵਿਆਹ ਕੀਤਾ। ਪਹਿਲੀ ਰਾਣੀ ਕੌਸ਼ਲਿਆ ਨੇ ਰਾਮ ਨਾਂ ਦੇ ਕੁਮਾਰ ਨੂੰ ਜਨਮ ਦਿੱਤਾ। ਬਾਕੀ ਦੋ ਰਾਣੀਆਂ ਕੈਕਈ ਅਤੇ ਸੁਮਿਤਰਾ ਨੇ ਭਰਤ, ਲਕਸ਼ਮਣ ਅਤੇ ਸ਼ਤਰੂਘਨ ਨੂੰ ਜਨਮ ਦਿੱਤਾ। ਉਹਨਾਂ ਨੇ ਬਹੁਤ ਚਿਰ ਤੱਕ ਰਾਜ ਕਮਾਇਆ, ਪਰ ਸਮਾਂ ਆਉਣ ਤੇ ਦੇਵਲੋਕ ਨੂੰ ਚਲੇ ਗਏ। ਫਿਰ ਸੀਤਾ ਦੇ ਦੋਵੇਂ ਪੁੱਤਰ ਲਵ ਅਤੇ ਕੁਸ਼ ਰਾਜਾ ਬਣੇ ਅਤੇ ਰਾਜ ਪਾਟ ਉਹਨਾਂ ਨੂੰ ਬਹੁਤ ਫਬਿਆ। ਜਦੋਂ ਉਹਨਾਂ ਨੇ ਮਦਰ ਦੇਸ਼ ਪੰਜਾਬ ਦੀਆਂ ਰਾਜਕੁਮਾਰੀਆਂ ਵਿਆਹੀਆਂ ਤਾਂ ਭਾਂਤ ਭਾਂਤ ਦੇ ਜੱਗ ਕੀਤੇ। ਉੱਥੇ ਪੰਜਾਬ ਵਿੱਚ ਉਹਨਾਂ ਨੇ ਦੋ ਨਗਰ ਵਸਾਏ, ਜਿਨ੍ਹਾਂ ਵਿੱਚੋਂ ਇੱਕ ਦਾ ਨਾਂ ਕਸੂਰ ਅਤੇ ਦੂਜੇ ਦਾ ਨਾਂ ਲਾਹੌਰ, ਲਵਪੁਰਾ ਲਾਹੌ ਲਾਹੌਰਵਾ ਪਿਆ। ਉਹ ਦੋਵੇਂ ਨਗਰ ਬਹੁਤ ਸ਼ੋਭਾਸ਼ਾਲੀ ਸਨ, ਜਿਨ੍ਹਾਂ ਨੂੰ ਵੇਖ ਕੇ ਲੰਕਾ ਅਤੇ ਅਮਰਾਵਤੀ ਇੰਦਰਪੁਰੀ ਵੀ ਲਜਾਂਦੀਆਂ ਸਨ। ਉਹਨਾਂ ਦੋਹਾਂ ਨੇ ਬਹੁਤ ਸਮਾਂ ਤੱਕ ਰਾਜ ਕੀਤਾ। ਜਾਲ ਕਾਲ ਤੇ ਅੰਤ ਫਸਾਇਓ, ਪਰ ਅੰਤ ਵਿੱਚ ਜਾਲ ਨੇ ਉਹਨਾਂ ਨੂੰ ਆਪਣੇ ਜਾਲ ਵਿੱਚ ਫਸਾ ਲਿਆ। ਉਹਨਾਂ ਦੇ ਜੋ ਪੁੱਤਰ ਪੋਤਰੇ ਹੋਏ, ਉਹ ਵੀ ਇਸ ਜਗਤ ਵਿੱਚ ਰਾਜ ਕਰਦੇ ਰਹੇ। ਕਿੱਥੋਂ ਤੱਕ ਉਹਨਾਂ ਦੇ ਹਾਲ ਦਾ ਵਰਣਨ ਕਰਕੇ ਸੁਣਾਵਾਂ? ਉਹਨਾਂ ਦੇ ਨਾਵਾਂ ਦੀ ਗਿਣਤੀ ਹੀ ਨਹੀਂ ਹੋ ਸਕਦੀ। ਚੌਹਾਂ ਯੁੱਗਾਂ ਵਿੱਚ ਜੋ ਰਾਜੇ ਹੁੰਦੇ ਆਏ, ਉਹਨਾਂ ਦੇ ਨਾਂ ਗਿਣਾਏ ਨਹੀਂ ਜਾ ਸਕਦੇ। ਜੇ ਹੁਣ ਤੇਰੀ ਕਿਰਪਾ ਨਾਲ ਬਲ ਪ੍ਰਾਪਤ ਕਰਾਂ ਤਾਂ ਉਹਨਾਂ ਦੇ ਨਾਂ ਜਥਾ ਬੁੱਧੀ ਆਖ ਸੁਣਾਵਾਂ। ਕਾਲਕੇਤ ਅਤੇ ਕਾਲ ਰਾਏ ਦੇ ਨਾਂ ਲੈਂਦਾ ਹਾਂ। ਪਹਿਲਾਂ ਕੀ ਰਾਜੇ ਕਿਹੜੇ ਹੋਏ? ਕਾਲਕੇਤ ਤੇ ਕਾਲ ਰਾਏ, ਜਿਨ੍ਹਾਂ ਦੇ ਘਰ ਅਣਗਿਣਤ ਪੁੱਤਰ ਪੈਦਾ ਹੋਏ। ਕਾਲਕੇਤ ਬਹੁਤ ਬਲਵਾਨ ਹੋਇਆ, ਜਿਸ ਨੇ ਕਾਲ ਰਾਏ ਨੂੰ ਨਗਰ ਤੋਂ ਕੱਢ ਦਿੱਤਾ। ਉੱਥੋਂ ਉਹ ਭੱਜ ਕੇ ਸਨੌੜ ਦੇਸ਼ ਨੂੰ ਚਲਿਆ ਗਿਆ ਅਤੇ ਉੱਥੋਂ ਦੀ ਰਾਜਕੁਮਾਰੀ ਨਾਲ ਉਸ ਦਾ ਵਿਆਹ ਹੋਇਆ। ਉਸ ਰਾਜਕੁਮਾਰੀ ਤੋਂ ਘਰ ਵਿੱਚ ਜੋ ਪੁੱਤਰ ਪੈਦਾ ਹੋਇਆ, ਉਸ ਦਾ ਨਾਂ ਸੋਢੀ ਰਾਏ ਰੱਖਿਆ। ਉਸ ਦਿਨ ਤੋਂ ਸਨੌੜ ਵੰਸ਼ ਚੱਲਿਆ, ਜੋ ਪਰਮ ਪਵਿੱਤਰ ਪੁਰਸ਼ ਪਰਮਾਤਮਾ ਨੇ ਸਾਜਿਆ ਸੀ। ਉਸ ਸੋਢੀ ਰਾਏ ਤੋਂ ਜੋ ਪੁੱਤਰ ਪੋਤਰੇ ਹੁੰਦੇ ਆਏ, ਉਹ ਸਭ ਜਗਤ ਵਿੱਚ ਸੋਢੀ ਅਖਵਾਏ। ਜਗਤ ਵਿੱਚ ਉਹ ਬਹੁਤ ਪ੍ਰਸਿੱਧ ਹੋ ਗਏ ਅਤੇ ਉਹਨਾਂ ਦੇ ਘਰ ਦਿਨੋਂ ਦਿਨ ਧਨ ਦਾ ਵਾਧਾ ਹੁੰਦਾ ਰਿਹਾ। ਉਹਨਾਂ ਨੇ ਅਨੇਕ ਤਰ੍ਹਾਂ ਨਾਲ ਰਾਜ ਕੀਤਾ ਅਤੇ ਦੇਸ਼ ਦੇਸ਼ਾਂਤਰਾਂ ਦੇ ਰਾਜੇ ਜਿੱਤ ਲਏ। ਜਿੱਥੇ ਕਿੱਥੇ ਉਹਨਾਂ ਨੇ ਧਰਮ ਦਾ ਵਿਸਤਾਰ ਕੀਤਾ ਅਤੇ ਸਿਰ ਉੱਤੇ ਛੱਤਰ ਝੁਲਵਾਇਆ। ਉਹਨਾਂ ਨੇ ਬਹੁਤ ਵਾਰ ਰਾਜਸੂਯ ਜੱਗ ਕੀਤੇ ਅਤੇ ਦੇਸ਼ਾਂ ਦੇ ਸੁਆਮੀਆਂ ਰਾਜਿਆਂ ਨੂੰ ਜਿੱਤ ਲਿਆ। ਉਹਨਾਂ ਨੇ ਬਹੁਤ ਵਾਰ ਅਸ਼ਵਮੇਧ ਜੱਗ ਵੀ ਕੀਤੇ ਅਤੇ ਆਪਣੀ ਕੁਲ ਦੇ ਸਾਰੇ ਪਾਪ ਨਸ਼ਟ ਕਰ ਦਿੱਤੇ। ਫਿਰ ਉਹਨਾਂ ਦੀ ਵੰਸ਼ ਵਿੱਚ ਝਗੜਾ ਬਹੁਤ ਵੱਧ ਗਿਆ। ਅੱਜ ਦੀ ਵੀਡੀਓ ਅਸੀਂ ਇੱਥੋਂ ਤੱਕ ਬਣਾਵਾਂਗੇ। ਅਸਲ ਵਿੱਚ ਇਹ ਸਾਰਾ ਕੁਝ ਦੱਸਣ ਦਾ ਮਤਲਬ ਕੀ ਹੈ ਕਿ ਇਸ ਗ੍ਰੰਥ ਦਾ ਕਰਤਾ, ਜਿਹੜਾ ਕਿ ਸਾਡੇ ਵੀਰ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਹਨ, ਤਾਂ ਜੇ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਗ੍ਰੰਥ ਦਾ ਕਰਤਾ ਬਣਾਵਾਂਗੇ ਤਾਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਭੁੱਲਣਹਾਰ ਭੁਲੱਕੜ ਸਿੱਧ ਕਰਾਂਗੇ, ਕਿਉਂਕਿ ਇਸ ਤਰ੍ਹਾਂ ਸ੍ਰਿਸ਼ਟੀ ਦੀ ਰਚਨਾ ਗੁਰੂ ਨਾਨਕ ਪਾਤਸ਼ਾਹ ਨੇ ਨਹੀਂ ਮੰਨੀ ਤੇ ਨਾ ਹੀ ਇਹ ਕੋਈ ਤਰੀਕਾ ਹੈ ਕਿ ਇਸ ਤਰ੍ਹਾਂ ਸ੍ਰਿਸ਼ਟੀ ਦੀ ਰਚਨਾ ਹੋਈ, ਨਾ ਹੀ ਸਾਇੰਸ ਸਿੱਧ ਕਰਦੀ ਹੈ ਕਿ ਇਸੇ ਤਰ੍ਹਾਂ ਸ੍ਰਿਸ਼ਟੀ ਦੀ ਰਚਨਾ ਹੋਈ। ਪਰ ਅਸੀਂ ਇਸ ਨੂੰ ਗੁਰੂ ਗੋਬਿੰਦ ਸਿੰਘ ਜੀ ਨਾਲ ਜੋੜ ਕੇ ਉਹਨਾਂ ਦੀ ਵਡਿਆਈ ਨਹੀਂ ਕਰ ਰਹੇ, ਹੇਠੀ ਕਰ ਰਹੇ ਹਾਂ। ਜਿਹੜਾ ਅੱਜ ਸਮਾਜ ਵਿੱਚ ਇਹ ਚੱਲਦਾ ਹੈ ਨਾ ਕਿ ਸਿੱਖ ਲਵ ਕੁਸ਼ ਦੀ ਔਲਾਦ ਹੈ, ਉਹ ਸਭ ਕੁਝ ਦਾ ਆਧਾਰ ਜੜ ਆਹ ਗ੍ਰੰਥ ਹੈ, ਕਿਉਂਕਿ ਰਾਮਚੰਦਰ ਦੀ ਕੁੱਲ ਵਿੱਚੋਂ ਅਸੀਂ ਸਾਰਾ ਇਤਿਹਾਸ ਅੱਗੇ ਅੱਗੇ ਲੈ ਜਾ ਰਹੇ ਹਾਂ। ਅੱਗੋਂ ਫਿਰ ਸੋਢੀ ਤੇ ਬੇਦੀ, ਬੇਦੀ ਤੇ ਸੋਢੀ ਸਾਰੇ ਇਸ ਵੰਸ਼ ਵਿੱਚੋਂ ਪੈਦਾ ਹੋਣੇ ਆ। ਤਾਂ ਉਦੋਂ ਅਸੀਂ ਬਹੁਤ ਗੁੱਸਾ ਕਰਦੇ ਹਾਂ ਕਿ ਇਹ ਸਾਡੇ ਸਿੱਖ ਧਰਮ ਦੇ ਵਿਰੋਧੀ ਲੋਕ ਸਾਨੂੰ ਇੱਦਾਂ ਕਿਉਂ ਕਹਿੰਦੇ ਹਨ। ਪਰ ਅਸੀਂ ਜੜ੍ਹ ਨੂੰ ਨਹੀਂ ਫੜਦੇ ਕਿ ਭਈ ਉਹਨਾਂ ਦੀ ਕਿਸੇ ਦੀ ਕੀ ਹਿੰਮਤ ਹੈ ਤੁਹਾਨੂੰ ਕੁਝ ਕਹਿ ਦੇਵੇ। ਜੇ ਤੁਸੀਂ ਆਪਣੇ ਡਾਕੂਮੈਂਟ ਵਿੱਚ ਹੀ ਨਾਮ ਗਲਤ ਲਿਖੇ ਨੇ, ਕੋਈ ਆਪਣੇ ਪਿਤਾ ਦਾ ਨਾਮ ਆਪਣੇ ਕਾਗਜ਼ ਪੱਤਰ ਵਿੱਚ ਹੀ ਗਲਤ ਲਿਖ ਦੇਵੇ, ਅਸਲੀ ਪਿਤਾ ਦਾ ਨਾਮ ਨਾ ਲਿਖੇ, ਤਾਂ ਫਿਰ ਕਹੇ ਜੀ ਲੋਕੀ ਮੈਨੂੰ ਤਾਂ ਮੇਰੀ ਬਦਨਾਮੀ ਕਰਦੇ, ਮੇਰਾ ਪਿਓ ਤਾਂ ਫਲਾਨਾ, ਪਰ ਇਹ ਕਹਿੰਦੇ ਮੇਰਾ ਪਿਓ ਫਲਾਨਾ। ਅਗਲਾ ਪੁੱਛੂ ਭਾਈ ਅਸੀਂ ਥੋੜ੍ਹੀ ਕਹਿੰਦੇ ਹਾਂ, ਤੂੰ ਆਪਣੇ ਸਾਰੇ ਸਰਟੀਫਿਕੇਟ ਚੈੱਕ ਕਰ, ਤੇਰੇ ਸਰਟੀਫਿਕੇਟਾਂ ਦੇ ਵਿੱਚ ਜਿਹੜਾ ਨਾਂ ਲਿਖਿਆ ਹੋਇਆ ਹੈ, ਜੇ ਤੂੰ ਆਪਣੇ ਸਰਟੀਫਿਕੇਟਾਂ ਵਿੱਚ ਨਾਂ ਲਿਖ ਸਕਦਾ ਜਿਹੜਾ ਪਿਓ ਤੇਰਾ ਨਹੀਂ ਹੈ ਉਸ ਨੂੰ ਆਪਣਾ ਪਿਓ ਲਿਖ ਸਕਦਾ, ਫਿਰ ਸਾਨੂੰ ਕਹਿਣ ਤੇ ਤੁਸੀਂ ਗੁੱਸਾ ਕਿਉਂ ਕਰਦਾ? ਤੂੰ ਆਪਣੇ ਸਰਟੀਫਿਕੇਟ ਬਦਲ, ਤੂੰ ਆਪਣਾ ਇੱਕ ਅਖਬਾਰ ਵਿੱਚ ਨਾਮ ਦੇ ਕਿ ਗਲਤੀ ਨਾਲ ਮੇਰੇ ਪਿਤਾ ਜੀ ਦਾ ਨਾਮ ਗਲਤ ਲਿਖਿਆ ਗਿਆ ਸੀ, ਅਸਲ ਵਿੱਚ ਮੇਰੇ ਪਿਤਾ ਜੀ ਦਾ ਨਾਮ ਇਹ ਹੈ, ਅੱਗੇ ਤੋਂ ਮੈਨੂੰ ਇਸ ਨਾਮ ਨਾਲ ਬੁਲਾਇਆ ਜਾਵੇ। ਕਿਸੇ ਦੀ ਕੀ ਜ਼ਰੂਰਤ ਹੈ ਤੁਹਾਨੂੰ ਫਿਰ ਦੁਬਾਰਾ ਤੁਹਾਡੇ ਪਿਤਾ ਜੀ ਦਾ ਦੂਜਾ ਨਾਮ ਬੋਲਣ? ਹੁਣ ਆਪ ਸਭ ਕੁਝ ਤੁਸੀਂ ਆਪਣੇ ਕਾਗਜ਼ਾਂ 'ਤੇ ਆਪਣੇ ਪਿਤਾ ਜੀ ਦਾ ਨਾਂ ਗਲਤ ਭਰ ਲਓ ਔਰ ਫਿਰ ਲੋਕਾਂ ਨਾਲ ਲੜਾਈ ਕਰੋ ਕਿ ਤੁਸੀਂ ਮੈਨੂੰ ਗਾਲਾਂ ਕਿਉਂ ਕੱਢਦੇ ਹੋ, ਮੇਰਾ ਪਿਓ ਤਾਂ ਫਲਾਨਾ। ਇਸੇ ਤਰ੍ਹਾਂ ਸਿੱਖਾਂ ਨਾਲ ਹੋ ਰਿਹਾ। ਇਹ ਸਾਰੇ ਗ੍ਰੰਥਾਂ ਨੂੰ ਤਾਂ ਆਪਣੇ ਕਲਾਵੇ ਵਿੱਚ ਲਈ ਫਿਰਦੇ ਨੇ, ਜਿਹੜੇ ਗ੍ਰੰਥ ਇਹਨਾਂ ਦੀ ਇਨਸਲਟ ਕਰਦੇ ਨੇ, ਗੁਰੂ ਸਾਹਿਬਾਨ ਦੀ ਤੋਹੀਨ ਕਰਦੇ ਨੇ। ਫਿਰ ਕਹਿੰਦੇ ਨੇ ਵੀ ਦੂਜੇ ਲੋਕ ਸਾਡੇ ਧਰਮ ਵਿੱਚ ਦਖਲ ਦਿੰਦੇ ਨੇ, ਦੂਜੇ ਲੋਕ ਸਾਡੇ ਗੁਰੂ ਸਾਹਿਬਾਨ ਬਾਰੇ ਗਲਤ ਬੋਲਦੇ ਨੇ। ਭਾਈ ਕੋਈ ਗਲਤ ਬੋਲਣ ਦੀ ਹਿੰਮਤ ਨਹੀਂ ਕਰ ਸਕਦਾ ਜੇ ਅਸੀਂ ਆਪਣਾ ਘਰ ਸੁਧਾਰ ਲਵਾਂਗੇ। ਇਹ ਕਹਾਣੀ ਤੁਸੀਂ ਦੇਖੋ, ਇਹਨਾਂ ਇਸ ਕਹਾਣੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ, ਪਹਿਲੇ ਨੌ ਗੁਰੂ ਪਾਤਸ਼ਾਹ ਦੇ ਸਾਰੇ ਜੀਵਨ ਨੂੰ, ਗੁਰੂ ਗੋਬਿੰਦ ਸਿੰਘ ਦੇ ਜੀਵਨ ਨੂੰ, ਸਾਰਿਆਂ ਨੂੰ ਕਲੰਕਿਤ ਕਰਨਾ, ਸਾਰਿਆਂ ਦੀ ਬੇਹੁਰਮਤੀ ਕਰਨੀ ਆ, ਇਨਸਲਟ ਕਰਨੀ ਆ, ਉਹਨਾਂ ਨੂੰ ਅਗਿਆਨੀ ਸਿੱਧ ਕਰਨਾ, ਹਰ ਗੱਲ ਦੇ ਉੱਤੇ, ਹਰ ਗੱਲ ਦੇ ਉੱਤੇ ਅਗਿਆਨੀ ਸਿੱਧ ਕਰਨਾ। ਜਿਵੇਂ ਮੈਂ ਦੱਸਿਆ ਵੀ ਲਹੂ ਤੇ ਮਿੱਝ ਜਿਹੜਾ ਉਹ ਪਾਣੀ ਉੱਤੇ ਤਰਦਾ ਨਹੀਂ, ਉਹ ਪਾਣੀ ਵਿੱਚ ਡੁੱਬ ਜਾਂਦਾ, ਕਿਉਂਕਿ ਉਹਦੀ ਸਪੈਸੀਫਿਕ ਗ੍ਰੈਵਿਟੀ ਜਿਹੜੀ ਹੈ ਪਾਣੀ ਨਾਲੋਂ ਵੱਧ ਹੁੰਦੀ ਹੈ। ਤੇ ਇਸ ਤਰ੍ਹਾਂ ਕਰਕੇ ਹਰ ਚੀਜ਼ ਨੂੰ ਅਸੀਂ ਸਮਝਣਾ ਹੈ। ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ। ਵਿਚਾਰ ਕਰਦੇ ਹਾਂ, ਖੋਜ ਹੈ, ਖੋਜ ਦਾ ਕੋਈ ਅੰਤ ਨਹੀਂ ਹੁੰਦਾ। ਅੱਜ ਮੈਂ ਕੁਝ ਖੋਜ ਕਰਕੇ ਸਮਝ ਕੇ ਸਮਝਾ ਰਿਹਾ, ਦੱਸ ਰਿਹਾ, ਕੱਲ੍ਹ ਨੂੰ ਕੋਈ ਮੇਰੇ ਤੋਂ ਸਿਆਣਾ ਆ ਕੇ ਤਾਂ ਹੋਰ ਕੋਈ ਸੁਚੱਜੇ ਢੰਗ ਨਾਲ ਦੱਸ ਸਕਦਾ। ਇਹਦੇ ਵਿੱਚ ਅਸੀਂ ਕੋਈ ਗੁਲਾ ਗਿਲਾ ਸ਼ਿਕਵਾ ਨਹੀਂ ਰੱਖਣਾ, ਕਿਸ ਤਰ੍ਹਾਂ ਦਾ ਅਸੀਂ ਗੁੱਸਾ ਨਹੀਂ ਮਨ ਵਿੱਚ ਲਿਆਉਣਾ, ਗੱਲ ਨੂੰ ਸਮਝਣਾ। ਜੇ ਕਿਸੇ ਨੂੰ ਹੋਰ ਤਰ੍ਹਾਂ ਸਮਝ ਆਉਂਦੀ ਹੈ ਉਹ ਵੀ ਸਮਝਾ ਦੇਵੇ ਵੀ ਕੀ ਹੈ। ਵੀ ਜਦੋਂ ਉੱਤੇ ਪਾਤਸ਼ਾਹੀ ਦਸਵੀਂ ਲਿਖਿਆ ਹੋਇਆ ਤੇ ਫਿਰ ਹਰ ਸਿੱਖ ਨੇ ਵਿਚਾਰਨਾ ਤਾਂ ਹੈ ਨਾ ਕਿ ਸਾਡੇ ਸਤਿਗੁਰੂ ਇਵੇਂ ਕਰ ਸਕਦੇ ਆ, ਕਿ ਸਾਡੇ ਸਤਿਗੁਰੂ ਨੂੰ ਇਹ ਪਤਾ ਨਹੀਂ ਸੀ ਕਿ ਖੂਨ ਜਿਹੜਾ ਮਿੱਝ ਜਿਹੜੀ ਆ ਉਹ ਪਾਣੀ ਨਾਲੋਂ ਭਾਰੀ ਹੁੰਦੀ ਹੈ। ਉਹਨਾਂ ਨੂੰ ਨਹੀਂ ਸੀ ਪਤਾ? ਉਹਨਾਂ ਨੂੰ ਸਭ ਪਤਾ ਸੀ। ਉਹ ਇੱਦਾਂ ਲਿਖਦੇ ਹੀ ਨਹੀਂ, ਕਿਉਂਕਿ ਉਹਨਾਂ ਦੇ ਨਾਂ 'ਤੇ ਲਿਖ ਦਿੱਤਾ, ਅਸੀਂ ਲਈ ਫਿਰਦੇ ਹਾਂ। ਆਓ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਆਓ ਭੁੱਲਾਂ ਚੁੱਕਾਂ ਦੀ ਮਾਫੀ, ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।